ਤਿੰਨ ਚੀਜ਼ਾਂ ਜਿੱਥੇ ਮੈਂ ਤੁਹਾਡੇ ਰਿਵਿਊਜ਼ ਲੈਣਾ ਚਾਹਾਂਗਾ ਕਿ ਆਪਾਂ ਉਹਨਾਂ ਨੂੰ ਕਿੱਦਾਂ ਦੇਖਣਾ ਹੈ ਤੇ ਉਹਨਾਂ ਵਿੱਚ ਕਿਵੇਂ ਆਪਾਂ ਅਚੀਵਮੈਂਟਸ ਲੈਣੀ, ਗਰੋਥ ਲੈਣੀ ਹੈਗੀ। ਤੁਸੀਂ ਚਾਹੇ ਤੇਜ਼ ਦੌੜਨਾ ਚਾਹੁੰਦੇ ਹੋ, ਚਾਹੇ ਤੁਸੀਂ ਲੌਂਜੀਵਿਟੀ 'ਚ ਜਾਣਾ ਚਾਹੁੰਦੇ ਹੋ, ਚਾਹੇ ਤੁਸੀਂ ਮਸਲ ਹਾਈਪਰਟ੍ਰੋਫੀ ਜਾਣਾ ਚਾਹੁੰਦੇ ਹੋ, ਪ੍ਰੋਗਰੈਸਿਵ ਓਵਰਲੋਡ ਦੇ ਉੱਤੇ ਕਿੱਦਾਂ ਕੰਮ ਕਰੀਏ?
ਸੀ, ਪ੍ਰੋਗਰੈਸਿਵ ਓਵਰਲੋਡ ਦੇ ਬਹੁਤ ਜ਼ਿਆਦਾ ਤਰੀਕੇ ਨੇ, ਕੋਈ ਇੱਕ ਫਿਕਸ ਤਰੀਕਾ ਨਹੀਂ ਹੈਗਾ ਕਿ ਸਿਰਫ ਇਦਾਂ ਕਰ ਲਓ ਤੇ ਪ੍ਰੋਗਰੈਸਿਵ ਓਵਰਲੋਡ। ਪ੍ਰੋਗਰੈਸਿਵ ਓਵਰਲੋਡ ਦਾ ਸਿੰਪਲ ਸਿੰਪਲ ਮਤਲਬ ਹੈ ਕਿ ਜੋ ਲੋਡ ਤੁਸੀਂ ਅੱਜ ਫੀਲ ਕੀਤਾ, ਓਵਰਆਲ ਨੈਕਸਟ ਵੀਕ ਜਾਂ ਫਿਰ ਜਦੋਂ ਤੁਸੀਂ ਉਸ ਉਸ ਵਰਕਆਊਟ ਤੋਂ ਰਿਕਵਰ ਹੋ ਗਏ, ਤਾਂ ਨੈਕਸਟ ਟਾਈਮ ਪ੍ਰੈਫਰੇਬਲ ਇਹ ਹੈ ਕਿ ਉਸ ਤੋਂ ਥੋੜਾ ਜਿਹਾ ਜ਼ਿਆਦਾ ਲੋਡ ਆਪਾਂ ਸਾਡੀ ਬਾਡੀ ਦੇ ਉੱਤੇ ਆਏ। ਹੁਣ ਉਹਦੇ ਬਹੁਤ ਸਾਰੇ ਤਰੀਕੇ ਨੇ। ਤੁਸੀਂ ਰੈਪਸ ਅਗਰ ਵਧਾ ਦਿੰਦੇ ਹੋ, ਜੇਕਰ ਤੁਸੀਂ ਟਾਈਮ ਵਧਾ ਦਿੰਦੇ ਹੋ, ਜੇਕਰ ਤੁਸੀਂ ਐਕਸਰਸਾਈਜ਼ ਵਧਾ ਦਿੰਦੇ ਹੋ, ਜੇਕਰ ਤੁਸੀਂ ਆਪਣੀ ਰੇਂਜ ਆਫ ਮੋਸ਼ਨ ਨੂੰ ਥੋੜਾ ਜਿਹਾ ਇੰਪਰੂਵ ਕਰ ਲੈਂਦੇ ਹੋ, ਜੇਕਰ ਤੁਸੀਂ ਆਪਣੇ ਕੰਟਰੋਲ ਨੂੰ ਜਾਂ ਟੈਕਨੀਕ ਨੂੰ ਥੋੜਾ ਜਿਹਾ ਇੰਪਰੂਵ ਕਰ ਲੈਂਦੇ ਹੋ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਪ੍ਰੋਗਰੈਸਿਵ ਓਵਰਲੋਡ ਦੇ ਵਿੱਚ ਆਉਂਦੀਆਂ। ਸੋ ਸਾਰੀਆਂ ਚੀਜ਼ਾਂ ਇਕੱਠੀਆਂ ਵੀ, ਇਹ ਵੀ ਨਹੀਂ ਮੈਂ ਕਹਿੰਦਾ ਕਿ ਇਕੱਠੀਆਂ ਹੀ ਸਾਰਾ ਕੁਝ ਤੁਹਾਨੂੰ ਕਰਨ ਦੀ ਜ਼ਰੂਰਤ ਹੈ। ਇੱਕ ਚੀਜ਼ ਦੇ ਉੱਤੇ ਗੌਰ ਗੌਰ ਕਰ ਲਓ। ਫੋਰ ਐਗਜ਼ਾਮਪਲ,
ਸਾਡੇ ਦਿਮਾਗ 'ਚ ਇਹੀ ਹੁੰਦਾ ਕਿ ਜੇ ਮੈਂ ਅੱਜ ਸੌ ਕਿਲੋ ਦੀ ਡੈਡਲਿਫਟ ਲਾਉਣਾ ਪਿਆ ਤੇ ਪ੍ਰੋਗਰੈਸਿਵ ਓਵਰਲੋਡ ਦਾ ਮਤਲਬ ਆ ਮੈਂ ਕੱਲ ਇੱਕ ਸੌ ਪੰਜ ਦੀ ਲਾਵਾਂ, ਅਗਲੇ ਹਫਤੇ ਇੱਕ ਸੌ ਦਸ ਦੀ ਲਾਵਾਂ।
ਇੱਕ ਸੌ ਦਸ ਮੇਰੇ
ਇਹਦੇ ਹਿਸਾਬ ਨਾਲ ਮੈਂ ਸੋਚਦਾ ਕਿ ਮੈਂ ਸਾਲ ਦੇ ਵਿੱਚ ਤੇ ਮੈਂ ਵਰਲਡ ਰਿਕਾਰਡ ਬਣਾ ਸਕਦਾ ਹਾਂ।
ਸਾਲ ਦੇ ਵਿੱਚ ਹੀ ਹੁਣ ਤੱਕ ਤੇ ਮੈਂ ਮੈਂ ਕਹਿੰਦਾ ਹਜ਼ਾਰਾਂ ਕਿਲੋ ਚੱਕ ਲਿੱਤੇ ਹੋਣੇ।
ਚੱਕ ਲੈਣੇ। ਹੁਣ ਮੈਂ ਤੁਹਾਨੂੰ ਚਾਹਾਂਗਾ ਭਾਈ ਕਿ ਜਿਹੜੀ ਤੁਸੀਂ ਹੁਣ ਐਗਜ਼ਾਮਪਲ ਦੇ ਰਹੇ ਸੀ, ਇਹ 'ਚ ਮੈਂ ਡੈਡਲਿਫਟ ਪਾ ਦਾਂ, ਕਿਉਂਕਿ ਹਰ ਇੱਕ ਬੰਦਾ ਨਾ, ਪਤਾ ਨਹੀਂ ਕੀ, ਹਰ ਇੱਕ ਮੁੰਡੇ ਨੂੰ ਨਾ ਇੱਕ ਉਹ ਬੜਾ ਡਿਫਰੈਂਟ ਜਿਹੀ ਇੱਕ ਕਨੈਕਸ਼ਨ ਹੈਗਾ ਡੈਡਲਿਫਟ ਦੇ ਨਾਲ, ਕਿ ਜੇ ਮੈਂ ਡੈਡਲਿਫਟ ਦੇ ਵਿੱਚ ਪ੍ਰੋਗਰੈਸਿਵ ਓਵਰਲੋਡ ਕਰਨਾ ਚਾਹੁੰਦਾ ਆ, I want you to take example of that exercise.
So deadlift ਤੁਸੀਂ ਸਟਾਰਟ ਕੀਤੀ ਹੈ, ਤੁਸੀਂ ਸਭ ਤੋਂ ਪਹਿਲਾਂ ਤਾਂ ਫਾਰਮ ਐਂਡ ਟੈਕਨੀਕ ਸਮਝੋਗੇ ਤੁਸੀਂ।
ਬੇਸਿਕਸ ਆ ਗਏ ਸਾਡੇ।
ਬੇਸਿਕ ਆ ਗਏ ਤੁਹਾਡੇ। ਉਸ ਤੋਂ ਬਾਅਦ ਬੇਸਿਕ ਵੀ ਇੰਨੀ ਜਲਦੀ ਕਲੀਅਰ ਨਹੀਂ ਹੁੰਦਾ। ਫੋਰ ਐਗਜ਼ਾਮਪਲ, ਤੁਹਾਡੀ ਟੈਕਨੀਕ ਜਿਹੜੀ ਸੁਧਰਦੇ ਸੁਧਰਦੇ ਬੜੇ ਮਹੀਨਿਆਂ ਦਾ ਟਾਈਮ ਲੱਗ ਜਾਂਦਾ ਕਈਆਂ ਨੂੰ। ਜੇਕਰ ਤੁਹਾਡੀ weight ਸਾਰਾ ਕੁਝ ਸੇਮ ਹੈ, ਰੈਪਸ ਸਾਰਾ ਕੁਝ ਸੇਮ, ਸਭ ਕੁਝ ਸੇਮ ਹੈ, ਸਿਰਫ ਔਰ ਸਿਰਫ ਤੁਹਾਡੀ ਟੈਕਨੀਕ ਦੋ ਮਹੀਨੇ ਤੱਕ ਸੁਧਰਦੀ ਪਈ ਹੈ ਥੋੜ੍ਹੀ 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 ਕਰਕੇ, ਤਾਂ ਤੁਸੀਂ ਪ੍ਰੋਗਰੈਸਿਵ ਓਵਰਲੋਡ ਕਰਦੇ ਪਏ।
ਬਹੁਤ ਵਧੀਆ ਪੁਆਇੰਟ, ਬਿਊਟੀਫੁਲ।
ਉਸ ਤੋਂ ਬਾਅਦ ਤੁਸੀਂ ਥੋੜ੍ਹਾ ਥੋੜ੍ਹਾ weight of course ਤੁਸੀਂ ਵਧਾਉਂਦੇ ਹੋ, ਥੋੜ੍ਹਾ ਥੋੜ੍ਹਾ ਤੁਸੀਂ ਸੇਮ weight ਰੱਖ ਕੇ ਜੇਕਰ ਤੁਹਾਡੇ ਰੈਪਸ ਜ਼ਿਆਦਾ ਆਉਂਦੇ ਪਏ ਤਾਂ ਵੀ।
ਮੈਂ ਹੰਡਰਡ ਕੇਜੀਸ ਦੀ ਲੈਟ ਸਪੋਜ਼ ਬਾਰਾਂ ਰੈਪ ਲਾ ਲਿਆ, that is my technique, ਜਿਹ 'ਚ ਮੈਂ ਹੌਲੀ ਹੌਲੀ ਟੈਕਨੀਕ 'ਚ ਕੰਮ ਕਰ ਲਿਆ। ਆਪਾਂ ਹੰਡਰਡ ਕੇਜੀਸ ਦੀ ਲੈ ਕੇ ਚੱਲਦੇ ਹਾਂ, ਕਿਉਂਕਿ ਫੈਸੀਨੇਟ ਹੁੰਦੇ ਹਰ ਮੁੰਡਾ ਸੌ ਕਿਲੋ ਚੱਕ ਮਾਰਨੀ ਆ, ਹਾਂ।
ਹੂੰ ਸੌ ਕਿਲੋ ਦੀ ਮਾਰ, ਹਾਂ, ਰੈਪਸ ਤੁਸੀਂ ਜ਼ਿਆਦਾ ਜੇਕਰ ਕਰਦੇ ਪਏ, ਜੇਕਰ ਤੁਸੀਂ ਇਨ ਬਿਟਵੀਨ ਸੈਟਸ ਰੈਸਟ ਘੱਟ ਲੈ ਕੇ ਤੁਸੀਂ ਜ਼ਿਆਦਾ ਕਰ ਪਾ ਰਹੇ ਹੋ ਕੰਮ, ਉਹ ਵੀ ਪ੍ਰੋਗਰੈਸਿਵ ਓਵਰਲੋਡ। ਕੋਈ ਆਲਟਰਨੇਟ ਐਕਸਰਸਾਈਜ਼ ਕਰਾਂਗਾ ਨਾ, ਫੋਰ ਐਗਜ਼ਾਮਪਲ ਤੁਸੀਂ ਡੈਡਲਿਫਟ ਤੇ ਸਟਕ ਹੋਏ ਫੀਲ ਕਰਦੇ ਪਏ ਕਿ ਮੇਰੀ ਯਾਰ ਸੌ ਕਿਲੋ ਤੋਂ ਉੱਪਰ ਜਾਂਦੀ, ਉਸ ਕੇਸ ਦੇ ਵਿੱਚ ਕੋਈ ਹੋਰ ਆਲਟਰਨੇਟ ਐਕਸਰਸਾਈਜ਼ ਜੋ ਕਿ ਕੰਪਲੀਮੈਂਟ ਕਰੇ ਤੁਹਾਡੀ ਮੇਨ ਲਿਫਟ ਨੂੰ। ਜੇਕਰ ਤੁਸੀਂ ਡੈਡਲਿਫਟ ਨੂੰ ਛੱਡ ਕੇ ਥੋੜਾ ਟਾਈਮ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਸੁਮੋ ਡੈਡਲਿਫਟ ਦੀ ਪ੍ਰੈਕਟਿਸ ਕਰੋਗੇ ਨਾ, ਵਾਪਸ ਜਦੋਂ ਤੁਸੀਂ ਡੈਡਲਿਫਟ ਤੇ ਆਓਗੇ ਤਾਂ ਤੁਸੀਂ ਦੇਖੋਗੇ ਕਿ ਉਹਦੇ ਵਿੱਚ ਤੁਹਾਡੀ ਇੰਪਰੂਵਮੈਂਟ ਹੋਈ, ਉਹ ਵੀ ਇੱਕ ਫਾਰਮ ਆਫ ਪ੍ਰੋਗਰੈਸਿਵ ਓਵਰਲੋਡ ਹੋਏਗਾ ਫਿਰ ਦੁਬਾਰਾ। ਉਹਦਾ ਰੀਜ਼ਨ ਇਹ ਹੈ ਕਿ ਡੈਡਲਿਫਟ ਬਹੁਤ ਵਧੀਆ ਐਕਸਰਸਾਈਜ਼, ਬਹੁਤ ਸਾਰੇ ਮਸਲਸ ਨੂੰ ਹਿੱਟ ਕਰਦੀ ਹੈ, ਪਰ ਜੋ ਸੁਮੋ ਡੈਡਲਿਫਟ ਜਿਹੜੇ ਮਸਲਸ ਨੂੰ ਹਿੱਟ ਕਰ ਸਕਦੀ ਹੈ, ਉਹ ਡੈਡਲਿਫਟ ਨਹੀਂ ਕਰ ਸਕਦੀ, ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਹਿੱਟ ਕਰ ਸਕਦੀ। ਸੋ ਤੁਹਾਡੀ ਓਵਰਆਲ ਗਰੋਥ ਦੇ ਮਾਮਲੇ ਦੇ ਵਿੱਚ ਡੈਡਲਿਫਟ ਵਿੱਚ ਵੀ ਤੁਹਾਨੂੰ ਹੈਲਪ ਕਰੇਗੀ।
ਤੇ ਜੇ ਰੇਂਜ ਆਫ ਮੋਸ਼ਨ ਇਹਦੇ ਵਿੱਚ ਮੈਂ ਚੇਂਜ ਕਰਨੀ ਹੋਏ ਕਿ ਇਸੈਂਟਰਿਕ ਮੋਸ਼ਨ ਤੇ ਜਾ ਕੇ ਮੈਂ ਥੋੜਾ ਹੌਲੀ ਹੋਵਾਂ?
ਹਾਂ, ਬਿਲਕੁਲ ਬਿਲਕੁਲ। ਜੇਕਰ ਤੁਸੀਂ ਇਸ ਕੰਟਰੋਲ ਦੀ ਗੱਲ, ਮੈਂ ਜਦੋਂ ਮੈਂ ਕਹਿੰਦਾ ਵੀ ਸੀ ਕੰਟਰੋਲ ਤੁਸੀਂ ਇੰਪਰੂਵ ਕਰਦੇ ਹੋ ਜੀ, ਕੰਟਰੋਲ ਤੋਂ ਮੇਰਾ ਮਤਲਬ ਇਹੀ ਹੈ ਕਿ ਰੇਂਜ ਆਫ ਮੋਸ਼ਨ ਦੇ ਉੱਪਰ ਤੁਹਾਡਾ ਬੈਟਰ ਕੰਟਰੋਲ ਹੈ। ਤੁਸੀਂ ਐਦਾਂ ਨਹੀਂ ਲੱਗਦਾ ਪਿਆ ਕਿ weight ਤੁਹਾਨੂੰ ਚਲਾਉਂਦਾ ਪਿਆ, ਤੁਸੀਂ weight ਨੂੰ ਚਲਾਉਂਦੇ ਪਏ, weight ਨੂੰ ਮੂਵ ਕਰਦੇ ਪਏ ਐਦਾਂ ਨੂੰ।
ਵੇਟ ਤੁਹਾਡਾ ਮੁਰੀਦ ਹੋਵੇ, ਇਦਾਂ ਫੀਲ ਹੋਵੇ ਕੋਈ।
ਹਾਂ, ਦੇਖਣ ਨੂੰ ਦੇਖਣ ਵਾਲੇ ਨੂੰ ਜੇ ਕਈ ਵਾਰੀ ਮੈਂ ਬ- ਬੜੇ ਦੇਖੇ ਨੇ ਅਹ, ਅਗਲੇ ਸਕੁਆਡ ਦੇ ਉੱਤੇ, ਦੇਖਣ ਨੂੰ ਤੁਹਾਨੂੰ ਲੱਗਦਾ ਕਿ ਯਾਰ ਬੰਦਾ ਤੇ ਖਰੇ ਪਲਾਸਟਿਕ ਦਾ weight ਪਾ ਕੇ ਲਾਉਂਦਾ ਪਿਆ, ਇੰਨੀ ਬਿਊਟੀਫੁਲ ਫਾਰਮ ਉਹਦੀ, ਬਿਊਟੀਫੁਲ ਤਰੀਕੇ ਦੇ ਨਾਲ।
ਵੇਟ ਨੱਚਣ ਦਿਆ ਹੁੰਦਾ ਉਹਦੇ ਤੇ। ਮੈਂ ਦੇਖ
ਨਹੀਂ ਨਹੀਂ ਮੈਂ ਕਹਿੰਦਾ ਪਿਆ ਕਿ ਉਹਦਾ ਕੰਟਰੋਲ ਇੰਨਾ ਜ਼ਿਆਦਾ ਵਧੀਆ ਹੁੰਦਾ ਕਿ ਤੁਹਾਨੂੰ ਲੱਗਦਾ ਕਿ weight ਤਾਂ ਉਹਨੇ ਉੱਪਰ ਪਾਇਆ ਹੀ ਕੋਈ ਨਹੀਂ ਹੈਗਾ।
ਹਾਂ, ਉਹੀ ਕਿ ਬਿਲਕੁਲ ਬਿਲਕੁਲ
ਤੇ ਕਿਤੇ ਕਿਤੇ ਤੁਹਾਨੂੰ ਲੱਗਦਾ ਕਿ ਯਾਰ ਇਹ ਤੇ ਬੰਦਾ ਕਿ ਬਸ ਹੁਣ ਵੀ ਗਿਆ ਤਾਂ ਕੱਲ੍ਹ ਨੂੰ ਵੀ ਗਿਆ।
ਗਿਆ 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 ਗਿਆ।
ਤੇ ਜੇ ਉਹਦੇ ਵਿੱਚ ਤੁਸੀਂ ਇੰਪਰੂਵਮੈਂਟ ਕਰਦੇ ਹੋ, ਪ੍ਰੋਗਰੈਸਿਵ ਓਵਰਲੋਡ ਦੀ ਇੱਕ ਫਾਰਮ ਹੈ।
ਓਕੇ, ਸੈਕੰਡ ਭਾਜੀ, consistency beat intensity,
Consistency beats intensity is yes true, ਇਹ ਟਰੂ ਹੈ।
ਹਨਾ? ਸੋ ਮੀਨਸ ਕਿ ਸਾਡਾ ਮਕਸਦ ਹੁੰਦਾ ਕਿ ਬਸ ਪਾੜਦਾ, ਖਿਲਾਰਦਾ, ਵੇਟ ਤੋੜਦਾ, ਸ਼ੀਸ਼ੇ ਤੋੜਦਾ, ਕਮੀਜ਼ ਵਾੜਦਾ।
ਹਾਂ ਹਾਂ, ਉਹਦੀ ਵੀ ਵੈਲਿਊ ਹੈ, ਉਹਦਾ ਇੱਕ ਟਾਈਮ ਵੀ ਹੁੰਦਾ ਹੈ, ਉਹਦਾ ਮਜ਼ਾ ਵੀ ਹੁੰਦਾ। ਜੇਕਰ ਅਹ, ਬਹੁਤ ਇੰਟੈਂਸ ਤਰੀਕੇ ਨਾਲ ਤੁਸੀਂ ਪਾੜਨ ਫੋੜਨ ਵਾਲਾ ਜਿਹੜਾ ਕੰਮ ਹੈ, ਉਹਦਾ ਮਜ਼ਾ ਵੀ ਬ- ਬਹੁਤ ਹੈ।
ਹਾਂ,
ਉਹਦੇ ਵਿੱਚ ਵੀ ਬੜੇ ਲੋਕਾਂ ਨੂੰ ਕਿੱਕ ਮਿਲਦੀ ਹੈ, ਉਹਦਾ ਮਜ਼ਾ ਹੈ, ਪਰ instancy ਨੂੰ ਤੁਸੀਂ beat ਨਹੀਂ ਕਰ ਸਕਦੇ। ਤੁਸੀਂ ਕੰਸਿਸਟੈਂਟਲੀ ਤੋੜ ਫੋੜ ਨਹੀਂ ਕਰ ਸਕਦੇ। ਪਹਿਲੀ ਤਾਂ ਗੱਲ ਇਹ, ਕਿੰਨੇ ਕੁ ਚਿਰ ਤੋੜ ਫੋੜ ਲਓਗੇ?
ਉਹੀ ਗੱਲ ਆਈ ਨਹੀਂ ਪਈ ਰਿਕਵਰੀ। ਜੇ ਤੁਸੀਂ ਰੋਜ਼ ਹੀ ਕੁੱਟਣ ਦੇ ਹੋ ਵੇਟ ਨੂੰ ਤੇ ਕੱਲ ਨੂੰ ਤੁਸੀਂ ਟ੍ਰੇਨ ਵੀ ਕਰਨਾ ਹੈ।
ਉਹ ਫਿਰ ਕੁੱਟੇ ਜਾਣਾ ਕਿਸੇ ਦਿਨ ਮੇਰੇ ਵਾਂਗ, ਜਿੱਦਾਂ ਮੈਂ ਕੁੱਟਿਆ।
ਇਹ ਤੁਹਾਡੇ ਉਹ, ਇਹ ਕਿੱਦਾਂ ਹੋਈ ਇਹ?
ਸੱਟ ਮੇਰੇ ਘਰ ਲੱਗੀ ਹੈ। ਜ਼ਿਆਦਾਤਰ ਜੇਕਰ ਤੁਸੀਂ ਬਾਡੀ ਬਿਲਡਰਸ ਨੂੰ ਜਾਂ ਫਿਰ ਜ਼ਿਆਦਾਤਰ ਜਿਹੜੇ ਲੋਕਾਂ ਨੂੰ ਸੱਟ ਲੱਗੀ ਨਾ, ਤੁਸੀਂ ਉਹਨਾਂ ਨਾਲ ਗੱਲ ਕਰੋਗੇ, ਦਸਾਂ ਚ ਵਿੱਚੋਂ ਘੱਟ ਤੋਂ ਘੱਟ ਛੇ ਸੱਤ ਬੰਦੇ ਤੁਹਾਨੂੰ ਕਹਿਣਗੇ ਕਿ ਮੈਨੂੰ ਜਿਮ 'ਚ ਸੱਟ ਨਹੀਂ ਲੱਗੀ। ਮੈਂ ਇੱਧਰੋਂ ਆਪਣਾ ਮੁੰਡਾ ਚੱਕਣ ਲੱਗਾ ਸੀ, ਮੇਰੇ ਇੱਥੇ ਖਿੱਚ ਲੱਗ ਗਈ। ਮੈਂ ਘਰ ਦੇ ਵਿੱਚ ਉਹ ਅ, ਟੱਬ ਦੇ ਵਿੱਚ ਕੰਬਲ ਪਿਆ ਸੀ ਗਿੱਲਾ, ਉਹਨੂੰ ਚੱਕਣ ਲੱਗਾ ਸੀ, ਉਹ ਪਿੱਛੇ ਮੈਨੂੰ ਫੀਲ ਹੋਇਆ ਕਰਕੇ ਆਵਾਜ਼ ਆਈ, ਬੜੀ ਸ਼ਾਰਪ ਪੇਨ ਹੋਈ, ਪਰ ਮੈਂ ਉਹ ਪੇਨ ਸਹਿ ਗਿਆ। ਸਹਿ ਕੇ ਤੇ ਮੈਂ ਆਪਣੇ ਸਾਡੇ ਛੋਟਾ ਜਿਹਾ ਗਾਰਡਨ ਹੈ, ਉੱਥੇ ਬਾਹਰ ਗਿਆ। ਉਦੋਂ ਲਾਕਡਾਊਨ ਲੱਗਾ ਸੀ ਤੇ ਮੈਂ ਵੀਡੀਓ ਸ਼ੂਟ ਕਰਨੀ ਸੀ ਇਹਦੀ ਕਿ ਘਰ ਦੇ ਵਿੱਚ ਪ੍ਰੈਕਟਿਸ ਕਿੱਦਾਂ ਕਰੀਏ, ਘਰ ਦੇ ਘਰ ਦੇ ਵਿੱਚ ਪ੍ਰੈਕਟਿਸ ਕਿੱਦਾਂ ਕਰੀਏ, ਤੇ ਮੈਂ ਪੰਜ ਪੰਜ ਕਿਲੋ ਦੇ ਡੰਬਲ ਫੜੇ।
ਰੱਬ ਕੀ ਚੱਲਦਾ ਪਿਆ।
ਹੁਣ ਪੰਜ ਪੰਜ ਕਿਲੋ ਦੇ ਡੰਬਲ ਦੇ ਨਾਲ ਸਿੰਗਲ ਲੈਗ ਡੈਡਲਿਫਟ ਮੈਂ ਉਹਨਾਂ ਨੂੰ ਲਾਣੀ ਸਿਖਾਉਂਦਾ ਪਿਆ ਵੀਡੀਓ ਦੇ ਵਿੱਚ। ਮੇਰੇ ਦਿਮਾਗ 'ਚ ਇਹ ਵੀ ਚੱਲਦਾ ਪਿਆ, ਬ- ਦਰਦ ਹੁੰਦੀ ਪਈ ਹੈ, ਪਰ ਮੇਰੇ ਦਿਮਾਗ 'ਚ ਯਾਰ ਹੁਣ ਕੰਮ ਚੱਲਦਾ ਪਿਆ ਤੇ ਕੰਮ ਹੁਣ ਆਪ ਸਾਡਾ ਚੱਲਦਾ ਪਿਆ ਤੇ ਖਤਮ ਕਰ ਹੀ ਦਈਏ, ਮਾੜੀ ਮੋਟੀ ਪੇਨ ਹੁੰਦੀ, ਕੋਈ ਕੋਈ ਗੱਲ ਨਹੀਂ। ਇੱਕ ਵਾਰੀ ਚੱਕਿਆ, ਦੂਜੀ ਵਾਰੀ ਚੱਕਿਆ, ਤੀਜੀ ਵਾਰੀ ਚੱਕਣ ਲੱਗਾ ਭਾਜੀ ਉਹ ਘੋੜਾ ਘੋੜਾ ਬਣ ਕੇ ਅੰਦਰ ਗਿਆ, ਫਿਰ ਉੱਠਾ ਨਹੀਂ ਹੋਇਆ, ਉਹ ਬੁਰੇ ਹਾਲ।
ਸਾਡੇ ਦਿਮਾਗ 'ਚ ਹੁੰਦਾ ਕਿ ਇਹ ਜਿਮ ਜਾਂਦਾ ਆ, ਮੰਮਾ ਕਹਿੰਦੇ ਆ, ਚੱਲ ਸਿਲੰਡਰ ਚੱਕ, ਤੂੰ ਬੜਾ ਜਿਮ ਲਾਉਂਦਾ, ਇਦਾਂ ਕਰਦਾ, ਤੇ ਕਈ ਵਾਰੀ ਇਹ ਚੀਜ਼ਾਂ ਕਨੈਕਟ ਕਰਨੀਆਂ,
ਕਨ- ਅ, ਕਿਉਂਕਿ ਜੇਕਰ ਤੁ- ਇਸੇ ਕਰਕੇ ਮੈਨੂੰ ਇਹ ਵਾਲੀ ਇਹ ਵਾਲਾ ਜਿਹੜਾ ਮੈਸੇਜ ਹੈ ਮੈਨੂੰ ਚੰਗਾ ਨਹੀਂ ਲੱਗਦਾ ਕਿ ਹਾਈਪਰਟ੍ਰੋਫੀ ਕੇ ਲਈ ਇਹ ਚੀਜ਼ ਬੈਸਟ ਹੈ। ਹਾਈਪਰਟ੍ਰੋਫੀ ਕੇ ਲਈ ਠੀਕ ਹੈ, ਬੈਸਟ ਹੈ ਭਾਜੀ, ਸਿਰਫ ਹਾਈਪਰਟ੍ਰੋਫੀ ਸਭ ਕੁਝ ਨਹੀਂ ਹੁੰਦੀ ਹੈਗੀ। ਈਵਨ ਕਿ ਤੁਸੀਂ ਤੁਹਾਡਾ ਮੇਨ ਗੋਲ ਮਸਲ ਬਿਲਡ ਕਰਨਾ ਹੈ ਨਾ, ਫਿਰ ਵੀ ਤੁਹਾਨੂੰ ਇੰਨਾ ਜ਼ਿਆਦਾ ਨੈਰੋ ਮਾਈਂਡਡ ਨਹੀਂ ਹੋਣਾ ਚਾਹੀਦਾ ਕਿ ਮੈਂ ਸਿਰਫ ਔਰ ਸਿਰਫ ਉਹੀ ਐਕਸਰਸਾਈਜ਼ ਕਰਨੀ ਜਿਹੜੀ ਕਿ ਮੈਨੂੰ ਇਨ ਦਾ ਮੋਮੈਂਟ ਜ਼ਿਆਦਾ ਬੈਟਰ ਟੈਂਸ਼ਨ ਕ੍ਰੀਏਟ ਕਰਦੀ ਪਈ ਜਾਂ ਫਿਰ ਮਕੈਨੀਕਲੀ ਬੈਟਰ ਟੈਂਸ਼ਨ ਕ੍ਰੀਏਟ ਕਰਦੀ ਪਈ ਹੈ। ਇਹ ਇਹ ਬਹੁਤ ਗਲਤ ਮੈਂਟੈਲਿਟੀ ਹੈ, ਕਿਉਂਕਿ ਤੁਸੀਂ ਰੀਅਲ ਲਾਈਫ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਅਹ, ਬਹੁਤ ਵਧੀਆ ਫਾਰਮ ਦੇ ਨਾਲ ਕੋਈ ਚੀਜ਼ ਨਹੀਂ ਚੱਕਦੇ। ਤੁਸੀਂ ਮੈਨੂੰ ਇੱਥੋਂ ਬੈਗ ਚੱਕਣ ਨੂੰ ਕਹੋਗੇ, ਮੈਂ ਉੱਦਾਂ ਨਹੀਂ ਚੱਕਾਂਗਾ ਜਿੱਦਾਂ ਮੈਂ ਡੰਬਲ ਚੱਕਦਾ। ਮੈਂ ਉੱਥੇ
ਵਾਰਮ ਅਪ ਨਹੀਂ ਕਰੋਗੇ, ਵਰਕਿੰਗ ਸੈਟ। ਹਾਂ ਹਾਂ,
ਕੱਲੀ ਵਾਰਮ ਅਪ ਦੀ ਵੀ ਨਹੀਂ ਗੱਲ ਹੈਗੀ। ਮੈਂ ਜੇਕਰ ਸਪੋਜ਼ ਕਰੋ ਕਿ ਬੈਗ ਥੱਲੋਂ ਚੱਕ ਕੇ ਤੇ ਉੱਪਰ ਤੁਸੀਂ ਮੈਨੂੰ ਕਹੋਗੇ ਉੱਤੇ ਕਵਰ ਤੇ ਰੱਖ ਦੇ, ਤਾਂ ਮੇਰੇ ਕਿੰਨੇ ਮਸਲ ਨੇ ਜਿਨ੍ਹਾਂ ਨੂੰ ਸਿੰਕ ਦੇ ਵਿੱਚ, ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰਨਾ।
ਹਨਾ?
ਬਿਲਕੁਲ।
ਜੇਕਰ ਉਹ ਕੋਆਰਡੀਨੇਸ਼ਨ ਮੈਂ ਜਿਮ ਦੇ ਵਿੱਚ ਨਹੀਂ ਸਿੱਖਿਆ ਹੈਗਾ, ਤਾਂ ਉੱਥੇ ਮੈਨੂੰ ਸੱਟ ਲੱਗਣ ਦੇ ਫੋਰ ਸ਼ੋਰ ਚਾਂਸਸ ਨੇ। ਸਟੂਪਿਡ ਸਟੂਪਿਡ ਜੇ ਰੀਜ਼ਨ ਭਾਜੀ, ਮੈਂ ਇੱਧਰੋਂ ਬ੍ਰਸ਼ ਕਰਨਾ ਸੀ, ਬ੍ਰਸ਼ ਚੱਕਣ ਲੱਗਾ, ਇੱਧਰ ਮੇਰੇ ਵਲ ਪੈ ਗਿਆ, ਮੈਨੂੰ ਇਹ ਹੋ ਗਿਆ। ਮੇਰੇ ਨਾਲ ਦੇ ਵੀ ਨੇ, ਹੁਣੇ ਆਪਾਂ ਗਏ ਸੀਗੇ ਦਿੱਲੀ, ਦੋ ਜਣੇ ਸੀ, ਉਹਨਾਂ ਦੇ ਵੀ ਲੱਕ ਟੁੱਟੇ ਨੇ। ਘਰ ਦੇ ਵਿੱਚ ਹੀ ਚੱਕਦੇ, ਕਿਸੇ ਦਾ ਬੈਗ ਚੱਕਦੇ, ਕਿਸੇ ਦਾ ਇੱਦਾਂ ਚੱਕਦੇ, ਇੱਦਾਂ ਹੀ। ਔਰ ਜ਼ਿਆਦਾਤਰ ਲੋਕਾਂ ਦੇ ਇੱਦਾਂ ਹੀ ਹੋਣਗੇ ਜਿਹੜੇ ਜਿਮ ਵਾਲੇ ਨੇ, ਕਿਉਂਕਿ ਖਾਸ ਤੌਰ ਤੇ ਉਹ ਬੰਦੇ ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ ਔਰ ਜਿਨ੍ਹਾਂ ਨੂੰ ਫਾਰਮ ਐਂਡ ਟੈਕਨੀਕ ਦੀ ਸਮਝ ਹੈ, ਬਹੁਤ ਘੱਟ ਚਾਂਸ ਨੇ ਕਿ ਉਹਨਾਂ ਨੂੰ ਜਿਮ ਦੇ ਵਿੱਚ ਸੱਟ ਲੱਗੇਗੀ, ਕਿਉਂਕਿ ਇੱਕ ਤਾਂ ਉਹ ਸਟੂਪਿਡਿਟੀ ਨਹੀਂ ਕਰਦੇ ਹੈਗੇ ਕਿ ਅੰਨਾ ਪਾ ਕੇ ਉਹ ਵਾਲਾ weight ਤੇ ਤੁਸੀਂ ਐਕਸਰਸਾਈਜ਼ ਕਰੋ। ਇੱਕ ਤਾਂ ਇਹ ਸਟੂਪਿਡਿਟੀ ਨਹੀਂ ਕਰਦੇ ਹੈਗੇ ਉਹ।
ਹੂੰ।
ਦੂਜੀ ਗੱਲ ਕਿ ਜਦੋਂ ਅਸੀਂ ਜਿਮ ਦੇ ਵਿੱਚ ਹੁੰਦੇ ਹਾਂ ਤਾਂ ਬੜਾ ਸਾਡਾ ਫੋਕਸ ਹੁੰਦਾ ਹੈ ਕਿ ਹਰ ਚੀਜ਼ ਨੂੰ ਲਿਫਟ ਕਿੱਦਾਂ ਕਰਨਾ, ਸਾਨੂੰ ਪਤਾ ਹੈ ਸਾਰਾ ਕੁਝ ਚੰਗੀ ਤਰ੍ਹਾਂ, ਲੇਕਿਨ ਰੀਅਲ ਲਾਈਫ ਦੇ ਵਿੱਚ ਉਹ ਚੀਜ਼ ਨਹੀਂ ਪਤਾ।